ਮਰਹੂਮ ਵਿਧਾਇਕ ਗੁਰਪ੍ਰੀਤ ਬੱਸੀ ਗੋਗੀ ਦਾ ਸੰਸਕਾਰ ludhiana ਦੇ ਕੇਵੀਐਨ ਸਕੂਲ ਨੇੜੇ ਸ਼ਮਸ਼ਾਨ ਘਾਟ ਵਿਖੇ ਸਲਾਮੀ ਦੇ ਨਾਲ ਕੀਤਾ ਗਿਆ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ, ਸਪੀਕਰ ਕੁਲਤਾਰ ਸਿੰਘ ਸੰਧਵਾਂ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਮੇਤ ਸਮਾਜ ਦੇ ਵੱਖ-ਵੱਖ ਵਰਗ ਦੇ ਲੋਕ ਪਹੁੰਚੇ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਅੱਜ ਲੋਕਾਂ ਨੇ ਆਪਣਾ ਇੱਕ ਵੱਡਾ ਨੁਮਾਇੰਦਾ ਗੁਆ ਦਿੱਤਾ ਹੈ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਗੋਗੀ ਹਮੇਸ਼ਾ ਆਪਣੇ ਕੰਮ ਨਾਲ ਲੋਕਾਂ ਨੂੰ ਮਿਲਦੇ ਸੀ। ਉਹਨਾਂ ਨੇ ਯਾਦ ਕੀਤਾ ਕਿ ਨਗਰ ਨਿਗਮ ਚੋਣਾਂ ਦੌਰਾਨ ludhiana ਵਿੱਚ ਚੋਣ ਪ੍ਰਚਾਰ ਦੌਰਾਨ ਗੋਗੀ ਅਤੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਦਾ ਸਵਾਗਤ ਕੀਤਾ ਸੀ। ਉਹਨਾਂ ਨੇ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਕਿ ਪਰਿਵਾਰ ਨੂੰ ਇਹ ਘਾਟਾ ਸਹਿਣ ਦਾ ਬਲ ਬਖਸ਼ਣ। ਬਾਕੀ।
ਅੱਜ ਬੜਾ ਦੁਖਦਾਇਕ ਦਿਨ ਹੈ, ਬਹੁਤ ਹੀ ਅਫਸੋਸ ਵਾਲੀ ਖਬਰ ਦਿਨ ਚੜ੍ਹਦਿਆਂ ਨੂੰ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਮਿਲੀ। ludhiana ਪੱਛਮੀ ਤੋਂ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਗੁਰਪ੍ਰੀਤ ਗੋਗੀ ਜੀ ਉਹ ਇਸ ਦੁਨੀਆ 'ਚ ਨਹੀਂ ਰਹੇ। ਉਹ ਸਾਡੇ ਪਰਿਵਾਰ ਦਾ ਹਿੱਸਾ ਸੀ। ਜਿੰਨਾ ਕੁ ਮੈਂ ਵਿਚਰਿਆ ਉਹਨਾਂ ਨਾਲ, ਚਾਹੇ ਵਿਧਾਨ ਸਭਾ 'ਚ, ਚਾਹੇ ਵਿਧਾਨ ਸਭਾ ਤੋਂ ਬਾਹਰ, ਚਾਹੇ ਉਹਨਾਂ ਨੂੰ ਵੈਸੇ ਦਫ਼ਤਰ 'ਚ ਮਿਲਣੀਆਂ ਹੋਣ, ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ। ਜਦੋਂ ਆਏ ਉਹ ਆਪਣੇ ਹਲਕੇ ਦਾ ਕੰਮ ਲੈ ਕੇ ਆਏ ਕਿ ਸਾਡੇ ਸੀਵਰੇਜ, ਸਾਡੀਆਂ ਲਾਈਟਾਂ, ਸਾਡੀਆਂ ਸੜਕਾਂ, ਸਾਡਾ ਹਸਪਤਾਲ। ਸੋ ਹਮੇਸ਼ਾ ਉਹ ਲੋਕਾਂ ਦੇ ਮਸਲੇ ਹੱਲ ਕਰਨ ਲਈ ਤਤਪਰ ਰਹਿੰਦੇ ਸੀ, ਹਸਮੁਖ ਸੁਭਾਅ ਸੀ। ਤੇ ਅਚਾਨਕ ਉਹਨਾਂ ਦਾ ਚਲੇ ਜਾਣਾ ਇਕੱਲੀ ਆਮ ਆਦਮੀ ਪਾਰਟੀ ਲਈ ਨਹੀਂ, ludhiana ਵਾਸੀਆਂ ਲਈ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ। ਉਹ ਚਾਰ ਵਾਰ ਕੌਂਸਲ ਵੀ ਕੌਂਸਲਰ ਵੀ ਰਹੇ, ਫਿਰ ਐਮ ਐਲ ਏ ਵੀ ਬਹੁਤ ਭਾਰੀ ਗਿਣਤੀ 'ਚ ਵੋਟਾਂ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ, ਜਦੋਂ ਮੈਂ ਦੱਸਿਆ ਕਿ ਜਦੋਂ ਮੈਨੂੰ ਮਿਲਦੇ ਸੀ ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਆਉਂਦੇ ਸੀ, ਉਹ ਸਿਰਫ ਲੋਕਾਂ ਦੇ ਹਲਕੇ ਦੇ, ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀਗੇ। ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਵੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ, ਉਹ ਸਾਡੇ ਤੋਂ ਵਿਛੜ ਗਿਆ।
ਸੀਐਮ ਸਰ, ਸਰ ਲਾਸਟ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ, ਕਿਹੜੀ ਗੱਲ ਹੋਈ ਤੁਹਾਡੇ ਨਾਲ?
ਸੋ ਮੈਂ ਸ਼ਰਧਾਂਜਲੀ ਭੇਂਟ ਕਰਨ ਲਈ ਅੱਜ ਆਇਆ। ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ ਉਦੋਂ ਮੈਂ ਇੱਥੇ ਆਇਆ ਸੀ, ਕੁਮਾਰ ਮੰਡੀ ਦੀ।
ਜੀ, ਰੈਲੀ ਕੱਢੀ।
ਆਏ ਸੀ ਰੋਡ ਸ਼ੋਅ ਤੇ।
ਉਹ ਪਰਿਵਾਰ ਸਮੇਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ।
ਜੀ ਜੀ।
ਮੈਨੂੰ ਤੁਹਾਡੀ ਵੀਡੀਓ 'ਚ ਕੈਮਰੇ 'ਚ ਕੈਦ ਹੋਊਗਾ ਜੀ।
ਜੀ ਜੀ ਆਏ ਸੀ ਤੁਸੀਂ, ਹਾਂਜੀ, ਰੋਡ ਸ਼ੋਅ।
ਬਾਅਦ 'ਚ ਫੋਨ ਤੇ ਹਮੇਸ਼ਾ ਗੱਲ ਹੁੰਦੀ ਰਹਿੰਦੀ ਸੀ, ਕੋਈ ਨਾ ਕੋਈ ਕੰਮ, ਕੋਈ ਕਿਸੇ ਕੰਮ ਲਈ, ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ। ਤਾਂ ਮੈਂ ਬਸ ਇਹੀ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਇੱਕ ਇਹੋ ਜਿਹਾ ਸਾਥੀ ਦਾ ਚਲੇ ਜਾਣਾ ਜਿਹੜਾ ਲੋਕ ਪੱਖੀ ਸੀ, ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ, ਇਹੀ ਇਸੇ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ ਕਿ ਭਾਵੇਂ ਵਿਚਾਰਕ ਮਤਭੇਦ ਕਈ ਵਾਰੀ ਹੋ ਜਾਂਦੇ ਨੇ ਇੱਧਰ ਉੱਧਰ ਪਾਰਟੀਆਂ ਨਾਲ, ਪਰ ਅੱਜ ਸਾਰਿਆਂ ਦਾ ਇੱਥੇ ਆਉਣਾ, ਆ ਕੇ ਸ਼ਰਧਾਂਜਲੀ ਦੇਣੀ, ਫੁੱਲ ਭੇਂਟ ਕਰਨੇ, ਉਹ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ। ਤੇ ਅਚਾਨਕ ਇਸ ਤਰ੍ਹਾਂ ਦੇਖੋ, ਜਾਣਾ ਹਰੇਕ ਨੇ, ਪਰ ਵਕਤ ਤੋਂ ਪਹਿਲਾਂ ਚਲੇ ਜਾਣਾ, ਇਹਦਾ ਬਹੁਤ ਦੁੱਖ ਹੁੰਦਾ ਔਰ ਹਮੇਸ਼ਾ ਸਾਡੇ ਦਿਲਾਂ 'ਚ ਉਹ ਵਸਦੇ ਰਹਿਣਗੇ। ਧੰਨਵਾਦ।
ਗੋਗੀ ਜੀ ਸਾਡੇ ਬਹੁਤ ਬਹੁਤ ਹੀ ਪਿਆਰੇ ਸਾਥੀ ਸੀਗੇ। ਮੈਂ ਤਾਂ ਇਹੀ ਸੋਚੀ ਜਾਂਦਾ, ਸਵੇਰੇ ਜਦੋਂ ਪਤਾ ਲੱਗਾ ਕਿ ਉਹਨਾਂ ਨੇ ਇਦਾਂ ਕਿੱਦਾਂ ਹੋ ਗਿਆ, ਉਹ ਤੇ ਬੜੇ ਹਸਮੁਖ ਸੁਭਾਅ ਦੇ ਸੀਗੇ, ਬਹੁਤ ਵਧੀਆ ਇਨਸਾਨ ਸੀਗੇ ਔਰ ਪਾਰਟੀ ਨੂੰ ਵੀ, ਉਹਨਾਂ ਦੇ ਪਰਿਵਾਰ ਨੂੰ, ludhiana ਵਾਸੀਆਂ ਨੂੰ, ਜਾਤੀ ਤੌਰ ਤੇ ਮੇਰੇ ਨਾਲ ਉਹਨਾਂ ਦੀ ਬਹੁਤ ਦੋਸਤੀ ਸੀਗੀ। ਸਾਨੂੰ ਸਭ ਨੂੰ ਬਹੁਤ ਘਾਟਾ ਪਿਆ। ਬਸ ਇਸ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਹੈ, ਪਾਰਟੀ ਵੀ, ਸਰਕਾਰ ਵੀ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹੇ ਹਾਂ ਅਸੀਂ ਔਰ ਅਰਦਾਸ ਇਹੀ ਹੈ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਪਿੱਛੋਂ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੀ ਪਤਨੀ ਨੂੰ ਜਿਹੜਾ ਉਹ ਬਲ ਬਖਸ਼ੇ ਕਿ ਉਹ ਇਸ ਘਟਨਾ ਨੂੰ ਜਿਹੜਾ ਸਹਿ ਸਹਿ ਪਹੁੰਚੇ।
ਧਾਲੀਵਾਲ ਸਾਹਿਬ, ਤੁਹਾਡੇ ਨਾਲ ਬੜਾ ਨਜ਼ਦੀਕੀ ਸੰਬੰਧ ਸੀ ਉਹਨਾਂ ਦਾ।
ਮੇਰਾ ਮੇਰਾ ਬਹੁਤ ਪਿਆਰ ਸੀਗਾ, ਮੇਰਾ ਬਹੁਤ ਪਿਆਰ ਸੀ। ਮੈਨੂੰ ਤਿੰਨ ਦਿਨ ਪਹਿਲਾਂ ਹੀ ਚੰਡੀਗੜ੍ਹ ਮਿਲੇ, ਅਮਨ ਅਰੋੜਾ ਜੀ ਦੇ ਘਰ ਅਸੀਂ ਇਕੱਠੇ ਸੀਗੇ। ਤਿੰਨ ਦਿਨ ਪਹਿਲਾਂ ਹੀ ਬਹੁਤ ਹੱਸੇ ਖੇਡੇ ਅਸੀਂ, ਪਤਾ ਨਹੀਂ ਸੀ ਕਿ ਇਹ ਆਖਰੀ ਮਿਲਣੀ ਆ। ਉਹ ਤੇ ਬੱਗਾ ਜੀ ਦੋਵੇਂ ਇਕੱਠੇ ਸੀਗੇ, ਪਤਾ ਨਹੀਂ ਲੱਗਾ। ਮੈਂ ਤਾਂ ਸੋਚ ਵੀ ਨਹੀਂ ਸਕਦਾ ਕਿ ਬੰਦਾ ਇੱਦਾਂ ਕਰ। ਸੋ ਬਹੁਤ ਦੁੱਖ ਦੀ ਘੜੀ ਆ ਔਰ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ।